ਉਹਦੇ ਵਰਗਾ ਆਰਟਿਸਟ ਨਾ ਆਉਣਾ ਤੇ ਨਾ ਹੈਗਾ, ਕਿਉਂਕਿ ਇੱਕ ਬੋਲੀਵੁੱਡ ਇੱਕ ਹੋਲੀਵੁੱਡ ਚੀਜ਼ ਹੁੰਦੀ ਆ ਕਿ ਬੰਦਾ ਤੁਹਾਨੂੰ ਹੋਲੀਵੁੱਡ ਤੱਕ ਲੈ ਜੇ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ। ਉਹਨਾਂ 'ਚ ਬਹੁਤ ਕਲਾ ਸੀ, ਜੋ ਲਿਖਤ ਉਹ ਆਪਣੀ ਗਾਣਿਆਂ 'ਚ ਲਿਖ ਗਿਆ, ਜੋ ਆਪ ਦਾ ਵਧੀਆ ਜੋ ਜੋ ਹੈਗਾ ਸੀ ਮਤਲਬ ਕਰ ਗਿਆ। ਮੈਨੂੰ ਨਹੀਂ ਲੱਗਦਾ ਕਿ ਉੱਦਾਂ ਦੀ ਕੋਈ ਲਿਖਤ ਲਿਖ ਸਕਦਾ। ਬਾਕੀ ਗਾਉਣ ਨੂੰ ਤਾਂ ਮੈਂ ਵੀ ਗਾ ਲੈਂਦਾ, ਗਾਉਣਾ ਕੋਈ ਔਖਾ ਕੰਮ ਨਹੀਂ ਹੁੰਦਾ, ਬਟ ਤੁਹਾਡੀ ਰਾਈਟਿੰਗ, ਤੁਹਾਡੀ ਕੰਪੋਜੀਸ਼ਨ, ਤੁਹਾਡੇ 'ਚ ਇਹ ਟੈਲੈਂਟ ਬਹੁਤ ਜ਼ਰੂਰੀ ਹੈ। ਦੁਬਈ ਗਿਆ ਸੀ ਅਤੇ ਆਫਟਰ ਉਹਨਾਂ ਦੀ ਡੈਥ ਤੋਂ ਬਾਅਦ ਲੋਕੀ ਸਿੱਧੂ ਸਿੱਧੂ ਮੂਸੇਵਾਲਾ ਕਰਦੇ ਸੀ ਅਤੇ ਆਪਣੇ ਆਪ ਨੂੰ ਪ੍ਰਾਊਡ ਫੀਲ ਹੁੰਦਾ ਕਿ ਯਾਰ ਮੂਸੇਵਾਲਾ ਇੱਕ ਹੈਗਾ ਸੀ, ਅਤੇ ਦੁੱਖ ਵੀ ਹੁੰਦਾ ਕਿ ਉਹ ਅੱਜ ਕਿਉਂ ਨਹੀਂ ਹੈਗਾ। ਕਿ ਜਦੋਂ ਬੰਦਾ ਜਿੰਦਾ ਵਾ ਉਹਨੂੰ ਬਹੁਤ ਕਦਰ ਘੱਟ ਦਿੰਦੇ ਆ, ਮਰੇ ਤੋਂ ਬਗੈਰ ਮਰੇ ਨੂੰ ਉਹਨੂੰ ਕੀ ਵਿਚਾਰੇ ਨੂੰ ਪਤਾ ਕਿ ਮੈਨੂੰ ਇੰਨੀ ਇੱਜ਼ਤ ਮਿਲ ਰਹੀ, ਇੰਨੀ ਨਹੀਂ ਮਿਲ ਰਹੀ। ਮਤਲਬ ਤੁਸੀਂ ਜਿੰਦੇ ਨੂੰ ਵੀ ਓਨਾ ਪਿਆਰ ਦਿਓ ਜੇ ਤੁਸੀਂ ਕਰਦੇ ਹੋ, ਅਤੇ ਗਾਇਜ਼ ਜਿੰਦੇ ਨੂੰ ਪਿਆਰ ਕਰੋ ਅਤੇ ਮਰੇ ਦਾ ਕਿਹਨੇ ਵੇਖਣਾ ਕਿਹਨੇ ਨਹੀਂ ਵੇਖਣਾ। ਘੜੀ ਸੱਚੀ ਬੜੀ ਸੋਹਣੀ ਹੈ।
ਕਿੱਥੋਂ ਲਈ ਹੈ?
ਇਹ ਮੈਂ ਬੰਬੇ ਤੋਂ ਲੈ ਕੇ ਆਇਆ ਜੀ, ਮੈਨੂੰ Shehnaaz ਤੋਂ ਗਿਫਟ ਹੋਈ ਹੈ ਜੀ।
ਗਿਫਟ ਮਿਲੀ ਕਿ ਚੱਕੀ ਹੈ?
ਮਤਲਬ ਗਿਫਟ ਹੀ ਮੈਂ ਕਹਿ ਦਿੰਦਾ, ਵੈਸੇ ਚੱਕੀ ਹੈ ਮੈਂ।
ਤੇ ਹੁਣ ਜਦੋਂ ਦੇਖਣਗੇ ਤਾਂ ਫਿਰ ਕਲਾਸ ਲੱਗੇਗੀ Shehbaz ਦੀ?
ਨਹੀਂ, ਉਹਨਾਂ ਨੂੰ ਪਤਾ ਮੈਂ ਚੁੱਕੀ ਹੋਈ ਹੈ।
ਕਿੱਦਾਂ ਦਾ ਮਹਿਸੂਸ ਹੁੰਦਾ ਕਿ ਜਦੋਂ ਉਹਨਾਂ ਦੇ ਫਰੈਂਡਸ ਫਿਲਮ ਇੰਡਸਟਰੀ ਤੋਂ ਤੁਹਾਨੂੰ ਮਿਲਦੇ, ਸੇਮ ਰਿਸਪੈਕਟ ਮਿਲਦੀ ਹੈ?
ਬਸ ਵਧੀਆ ਮਹਿਸੂਸ ਹੁੰਦਾ ਜੀ, ਬਸ ਮਤਲਬ ਹਰ ਵਧੀਆ ਪਲ ਨਿਕਲੀ ਜਾਂਦਾ। ਭੈਣ ਭਰਾ ਦਾ ਰਿਸ਼ਤਾ ਇੱਦਾਂ ਦਾ ਹੁੰਦਾ ਕਿ ਪਬਲਿਕ ਫਿਗਰ ਬਣਨ ਨਾਲ ਤੁਹਾਡਾ ਕੋਈ ਫਰਕ ਨਹੀਂ ਪੈਂਦਾ, ਉਹ ਲੋਕਾਂ 'ਚ ਪੈਂਦਾ ਥੋੜ੍ਹਾ ਜਿਹਾ। ਫੈਮਿਲੀ ਤਾਂ ਫੈਮਿਲੀ ਹੁੰਦੀ ਹੈ ਜਿੱਦਾਂ ਥੋੜ੍ਹਾ ਬਹੁਤਾ। ਹਾਂ, ਪਬਲਿਕ ਫਿਗਰ ਦਾ ਇਹ ਆ ਆਪਣੇ ਅੱਜ ਕੱਲ੍ਹ ਮੈਂ ਤੁਹਾਨੂੰ ਸੱਚ ਦੱਸਦਾ ਕਿ ਜਿਹੜੇ ਆਪਣੇ ਰਿਸ਼ਤੇਦਾਰ ਹੁੰਦੇ ਆ ਕਈ, ਜਿਨ੍ਹਾਂ ਨੇ ਆਪਾਂ ਨੂੰ ਬੁਲਾਇਆ ਨਹੀਂ ਹੁੰਦਾ ਜਾਂ ਕਦੀ ਨਹੀਂ, ਉਹ ਵੀ ਤੁਹਾਡੇ ਤੋਂ ਹੁੰਦੇ ਆ after being a public figure. ਕਹਿੰਦੇ ਇੱਕ ਦੁਨੀਆ ਦਾ ਦਸਤੂਰ ਆ, ਚੜ੍ਹਦੇ ਨੂੰ ਸਲਾਮਾਂ, ਹਾਂ, ਅਤੇ ਉਹੀ ਹੁੰਦਾ ਵਾ ਅੱਜ ਕੱਲ੍ਹ ਦੁਨੀਆ 'ਚ। ਅਤੇ ਬਾਕੀ ਵਧੀਆ ਲੱਗਦਾ, ਵਧੀਆ ਟਾਈਮ ਪਾਸ ਹੋਈ ਜਾਂਦਾ।
ਤੁਹਾਡੇ ਉਹ ਰਿਸ਼ਤੇਦਾਰ ਅੱਜ ਤੁਹਾਨੂੰ ਫੋਨ ਕਰਦੇ ਆ ਜਿਹੜੇ ਕਦੀ ਕਹਿੰਦੇ ਸੀ ਇਹਨੇ ਕੀ ਬਣਨਾ ਜ਼ਿੰਦਗੀ 'ਚ, ਇਹਨੇ ਕੀ ਕਰਨਾ ਹੈ?
ਉਹ ਨਾਲ ਰਹਿੰਦੇ ਆ ਉਹ।
ਸਤਿ ਸ਼੍ਰੀ ਅਕਾਲ, Punjabi Grooves ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਸਾਡੇ ਨਾਲ ਪੰਜਾਬ ਦੀ ਸ਼ਾਨ Shehbaz ਮੌਜੂਦ ਹੈ। ਵੈਬ ਸੀਰੀਜ਼ ਆ ਰਹੀ ਹੈ 25 25 50, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ Shehbaz, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਠੀਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਵੈਬ ਸੀਰੀਜ਼ ਆ ਰਹੀ ਹੈ 25 25 50, ਐਕਸਾਈਟਿਡ ਹੋ, ਨਰਵਸ ਹੋ, ਕੀ ਫੀਲਿੰਗ ਹੈ? ਹਜੇ ਦੀ ਸ਼ੂਟਿੰਗ ਵੀ ਨਹੀਂ ਤੁਸੀਂ ਸਟਾਰਟ ਕੀਤੀ।
ਨਹੀਂ, ਮੈਂ ਐਕਸਾਈਟਿਡ ਹੀ ਹੋਊਂਗਾ, ਨਰਵਸ ਕਿਉਂ ਹੋਣਾ ਮੈਂ?
ਵੀ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਆਪਣੀ ਵੈਬ ਸੀਰੀਜ਼ ਆ ਰਹੀ ਆ ਐਂਡ ਬਸ ਪਹਿਲੀ ਵਾਰ ਐਕਟਿੰਗ ਕਰ ਰਿਹਾ ਵਾਂ ਕਿ ਐਕਸਾਈਟਿਡ ਹੀ ਹਾਂ ਕਿ ਬਸ ਵਧੀਆ ਵਧੀਆ ਹੋ ਜਾਏ ਜੋ ਵੀ ਹੋਣਾ।
ਹਾਂ, ਵਧੀਆ ਹੀ ਹੋਏਗਾ। ਸ਼ਹਿਬਾਜ਼, ਗਾਣਿਆਂ ਦੇ ਵਿੱਚ ਐਕਟਿੰਗ ਕਰਨਾ ਤੇ ਵੈਬ ਸੀਰੀਜ਼ ਜਾਂ ਫਿਲਮ ਦੇ ਵਿੱਚ ਐਕਟਿੰਗ ਕਰਨਾ, ਕਿੰਨਾ ਕੁ ਡਿਫਰੈਂਸ ਲੱਗਦਾ?
ਮੈਂ ਤਾਂ ਹਾਲੇ ਗਾਣੇ ਹੀ ਕੀਤੇ, ਐਕਟਿੰਗ ਮੈਂ ਵੈਬ ਸੀਰੀਜ਼ ਹਾਲੇ ਕੀਤੀ ਨਹੀਂ ਆ, ਬਟ ਮੈਨੂੰ ਐਂ ਲੱਗਦਾ ਕਿ ਐਕਟਿੰਗ ਤਾਂ ਐਕਟਿੰਗ ਹੁੰਦੀ, ਜਿਹ 'ਚ ਮਰਜ਼ੀ ਕਰ ਲਓ, ਆਡੀਅੰਸ ਤਾਂ ਤੁਹਾਡੇ ਸਾਹਮਣੇ ਹੁੰਦੀ ਆ, ਗਾਣਿਆਂ 'ਚ ਵੀ ਹੁੰਦੀ ਆ, ਇਹ 'ਚ ਵੀ ਹੋਊਗੀ, ਅਤੇ ਬਸ ਕੌਨਫੀਡੈਂਸ ਰਿਕੁਆਇਰਡ ਆ, ਬਾਕੀ ਤਾਂ ਸਾਰਾ ਕੁਝ ਸੇਮ ਹੀ ਆ।
ਕੌਨਫੀਡੈਂਸ ਸ਼ਹਿਬਾਜ਼ 'ਚ ਬਹੁਤ ਹੈ।
ਉਹ ਤਾਂ ਓਵਰ ਆ।
ਓਵਰ ਕੌਨਫੀਡੈਂਸ ਚੰਗਾ ਹੁੰਦਾ ਹੈ?
ਮੇਰੇ ਲਈ ਤਾਂ ਚੰਗਾ ਹੀ ਹੋਈ ਜਾਂਦਾ ਹਾਲੇ ਤੱਕ।
ਕਦੀ ਮਤਲਬ ਫੀਲ ਕੀਤਾ ਕਿ ਹਾਂ, ਓਵਰ ਕੌਨਫੀਡੈਂਸ ਕਰਕੇ ਕੁਝ ਲੋਸ ਹੋਇਆ ਹੋਵੇ?
ਓਵਰ ਕੌਨਫੀਡੈਂਸ ਕਰਕੇ ਤੁਹਾਡਾ ਕੀ ਲੋਸ ਹੋਊਗਾ? ਮਤਲਬ confidence, over confidence in the sense ਕਿ ਮੈਂ ਕਹਿਣਾ ਚਾਹੁੰਦਾ ਕਿ ਕੌਨਫੀਡੈਂਸ ਹੋਣਾ ਚਾਹੀਦਾ। ਓਵਰ ਕੀ ਮਤਲਬ ਕੌਨਫੀਡੈਂਸ ਤਾਂ ਕੌਨਫੀਡੈਂਸ ਹੀ ਹੁੰਦਾ ਵਾ। ਓਵਰ ਕੌਨਫੀਡੈਂਸ ਤਾਂ ਆਪਾਂ ਉਹਨੂੰ ਗੱਲਾਂ ਬਣਾਈਆਂ ਓਵਰ ਕੌਨਫੀਡੈਂਸ। ਜਦੋਂ ਬੰਦਾ ਉਹੀ ਕੌਨਫੀਡੈਂਸ ਨਾਲ ਜੇ ਕਿਤੇ ਜਿੱਤ ਜੇ ਤੇ ਬੰਦਾ ਕਹਿੰਦਾ ਵਾਹ ਕਿੰਨਾ ਕੌਨਫੀਡੈਂਸ, ਉਹੀ ਜੇ ਕਿਤੇ ਕੌਨਫੀਡੈਂਸ ਨਾਲ ਹਾਰ ਜੇ ਤੇ ਲੋਕੀ ਕਹਿਣ ਦਿੰਦੇ ਓਵਰ ਕੌਨਫੀਡੈਂਸ ਸੀ। ਉਹ ਓਵਰ ਕੌਨਫੀਡੈਂਸ ਕੋਈ ਇੱਦਾਂ ਦਾ ਵਰਡ ਨਹੀਂ ਹੈਗਾ ਕਿ ਮਤਲਬ ਹੈ ਕੌਨਫੀਡੈਂਸ ਹੈਗਾ ਆਪਣੇ ਆਪ 'ਚ।
ਪ੍ਰੀਤ ਹਰਪਾਲ ਦੇ ਨਾਲ ਤੁਸੀਂ ਸ਼ੂਟ ਕਰ ਰਹੇ ਹੋ ਤੇ ਉਹਨਾਂ ਦੇ ਨਾਲ ਤੁਹਾਡੀ ਬੌਂਡਿੰਗ ਦੇਖੀ ਬਹੁਤ ਵਧੀਆ ਹੈ। ਕਿੱਦਾਂ ਦਾ ਐਕਸਪੀਰੀਅੰਸ ਰਿਹਾ ਉਹਨਾਂ ਨਾਲ ਗੱਲਬਾਤ ਕਰਦੇ ਹੋ, ਮਿਲਦੇ ਹੋ? ਸ਼ੂਟ ਸ਼ੁਰੂ ਹੋਣ ਵਾਲਾ ਹੈ, ਵਰਕਸ਼ਾਪ ਸਾਡੀਆਂ ਲੱਗ ਚੁੱਕੀਆਂ ਨੇ ਪਹਿਲਾਂ, ਤੇ ਕਿੱਦਾਂ ਦਾ ਉਹ ਐਕਸਪੀਰੀਅੰਸ ਰਿਹਾ ਉਸ ਦੌਰਾਨ?
ਬਸ ਬਹੁਤ ਵਧੀਆ, ਪ੍ਰੀਤ ਬਾਈ ਨਾਲ ਆਪਣਾ ਬਹੁਤ ਵਧੀਆ ਵਾ। ਜਿੱਦਾਂ ਦਾ ਮੇਰਾ ਨੇਚਰ ਉੱਦਾਂ ਦਾ ਮੈਨੂੰ ਬਾਈ ਦਾ ਲੱਗਾ, ਬਸ ਥੋੜ੍ਹੇ ਜਿਹੇ ਚੁੱਪਚਾਪ ਜਿਹੇ ਰਹਿੰਦੇ, ਬਸ ਹੁਣ ਮੈਂ ਬੋਲਣੇ ਲਾਤੇ ਆ। ਹਾਂ, ਅਤੇ ਵਧੀਆ ਬਸ ਬਾਕੀ ਇੰਡਸਟਰੀ 'ਚ ਐਲਡਰ ਨੇ ਅਤੇ ਪਤਾ ਲੱਗਦਾ ਰਹਿੰਦਾ ਥੋੜ੍ਹਾ ਬਹੁਤਾ, ਗੁਣਾਂ ਦਾ ਪਤਾ ਲੱਗ ਜਾਂਦਾ। ਕਹਿੰਦੇ ਜਿੰਨੇ ਤੁਸੀਂ ਗੁਣ ਆਪਣੇ ਤੋਂ ਵੱਡੇ ਤੋਂ ਲੈ ਲਓ, ਫਾਇਦਾ ਹੀ ਆ ਤੁਹਾਨੂੰ, ਅਤੇ ਆਪਾਂ ਗੇਨ ਕਰੀ ਜਾਂਦੇ ਹਾਂ, ਆਪਣੇ ਗੰਦੇ ਗੁਣ ਦੇਈ ਜਾਂਦੇ, ਉਹਨਾਂ ਤੋਂ ਚੰਗੇ ਲਈ ਜਾਂਦੇ।
ਕਿਹੜਾ ਚੰਗਾ ਗੁਣ ਉਹਨਾਂ ਦਾ ਹੁਣ ਤੱਕ ਅਡੈਪਟ ਕਰ ਲਿਆ?
ਚੰਗਾ ਗੁਣ ਇਨ ਦੀ ਸੈਂਸ ਕਿ ਦੀ ਵੇ ਆਫ ਟੋਕਿੰਗ, ਕਿਸੇ ਨੂੰ ਆਪਾਂ ਗੱਲ ਕਰਦੇ ਹਾਂ ਅਤੇ ਆਪਾਂ ਨੂੰ ਕਿੱਦਾਂ ਨਿਮਰਤਾ ਰੱਖਣੀ ਚਾਹੀਦੀ ਆ। ਜਿੱਦਾਂ ਸਾਡੇ ਅੱਜ ਕੱਲ੍ਹ ਮੁੰਡਿਆਂ 'ਚ ਹੁੰਦਾ ਨਿਮਰਤਾ ਨੁਮਰਤਾ ਨਹੀਂ ਰੱਖਦੇ, ਅਤੇ ਬਸ ਉਹ ਇਹੀ ਚੀਜ਼ਾਂ ਸਿੱਖਣ ਨੂੰ ਕਿ every time be calm, calm ਰਹਿਣਾ ਚਾਹੀਦਾ। ਕਈ ਥਾਵਾਂ 'ਤੇ ਆਪਾਂ ਨੂੰ ਚੁੱਪ ਹੀ ਰਹਿਣਾ ਚਾਹੀਦਾ, ਵਧੀਆ ਹੁੰਦਾ ਵਾ। ਬਸ ਇੱਦਾਂ ਦੀਆਂ ਚੀਜ਼ਾਂ। ਬਾਕੀ ਗਾਇਕੀ ਬਾਰੇ ਜਦੋਂ ਥੋੜ੍ਹਾ ਬਹੁਤਾ ਗਾਉਂਦੇ ਗੁੰਦੇ ਥੋੜ੍ਹਾ ਬਹੁਤਾ ਸਿੱਖ ਸੁੱਖ ਲਈਦਾ ਵਾ ਕਿ ਯਾਰ ਆਹ ਚੀਜ਼ ਇਹਨਾਂ ਤੋਂ ਕੌਨਫੀਡੈਂਸ ਮਿਲਦਾ ਰਹਿੰਦਾ।
ਜੋ ਚੀਜ਼ਾਂ ਸਿੱਖੀਆਂ ਉਹ ਕਦੇ ਇੰਪਲੀਮੈਂਟ ਵੀ ਕੀਤੀਆਂ ਕਿ ਨਹੀਂ ਹਜੇ ਤੱਕ?
ਇੰਪਲੀਮੈਂਟ ਤਾਂ ਮੈਂ ਕਰ ਹੀ ਲੈਂਦਾ ਹੁੰਦਾ ਕਈ ਕਈ ਜਦੋਂ ਮੈਨੂੰ ਲੋੜ ਪੈਂਦੀ ਹੈ।
ਕਰਦੇ ਹੋ। ਅੱਛਾ ਸ਼ਹਿਬਾਜ਼, ਘੜੀ ਬਹੁਤ ਸੋਹਣੀ ਪਾਈ ਹੈ।
ਹਾਂਜੀ, ਘੜੀ ਸੱਚੀ ਬੜੀ ਸੋਹਣੀ ਹੈ।
ਕਿੱਥੋਂ ਲਈ ਹੈ?
ਇਹ ਮੈਂ ਬੰਬੇ ਤੋਂ ਲੈ ਕੇ ਆਇਆ ਜੀ, ਮੈਨੂੰ Shehnaaz ਤੋਂ ਗਿਫਟ ਹੋਈ ਹੈ ਜੀ।
ਗਿਫਟ ਮਿਲੀ ਕਿ ਚੱਕੀ ਹੈ?
ਮਤਲਬ ਗਿਫਟ ਹੀ ਮੈਂ ਕਹਿ ਦਿੰਦਾ, ਵੈਸੇ ਚੱਕੀ ਹੈ ਮੈਂ।
ਤੇ ਹੁਣ ਜਦੋਂ ਦੇਖਣਗੇ ਤਾਂ ਫਿਰ ਕਲਾਸ ਲੱਗੇਗੀ ਸ਼ਹਿਬਾਜ਼ ਦੀ?
ਨਹੀਂ, ਉਹਨਾਂ ਨੂੰ ਪਤਾ ਮੈਂ ਚੁੱਕੀ ਹੋਈ ਹੈ।
ਹਾਂਜੀ।
ਇਹ ਭੈਣ ਭਰਾ ਦਾ ਰਿਸ਼ਤਾ ਬਹੁਤ ਸੋਹਣਾ ਹੁੰਦਾ, ਤੁਹਾਡੀ ਬੌਂਡਿੰਗ ਵੀ ਬਹੁਤ ਹੈ ਨਾ ਸਟਰੋਂਗ ਹੈ ਸ਼ਹਿਨਾਜ਼ ਦੇ ਨਾਲ, ਹਰ ਵਾਰ ਤੁਸੀਂ ਸਪੋਰਟ ਕਰਦੇ ਹੋ ਤੇ ਲੋਕ ਇਸ ਚੀਜ਼ ਨੂੰ ਬਹੁਤ ਜ਼ਿਆਦਾ ਪਸੰਦ ਵੀ ਕਰਦੇ।
ਹਾਂਜੀ
ਕਿਤੇ ਇਵੈਂਟ 'ਤੇ ਜਾਂਦੇ ਹੋ, ਸ਼ਹਿਨਾਜ਼ ਦੀ ਮੂਵੀ ਦੇ ਵੀ ਪ੍ਰੀਮੀਅਰ 'ਤੇ ਤੁਸੀਂ ਉਹਨਾਂ ਦੇ ਨਾਲ ਗਏ ਹੈ ਨਾ, ਤੇ ਕਿੱਦਾਂ ਦਾ ਮਹਿਸੂਸ ਹੁੰਦਾ ਕਿ ਜਦੋਂ ਉਹਨਾਂ ਦੇ ਫਰੈਂਡਸ ਫਿਲਮ ਇੰਡਸਟਰੀ ਤੋਂ ਤੁਹਾਨੂੰ ਮਿਲਦੇ, ਸੇਮ ਰਿਸਪੈਕਟ ਮਿਲਦੀ ਹੈ?
ਹਾਂਜੀ ਹਾਂਜੀ। ਬਸ ਵਧੀਆ ਮਹਿਸੂਸ ਹੁੰਦਾ ਜੀ, ਬਸ ਮਤਲਬ ਹਰ ਵਧੀਆ ਪਲ ਨਿਕਲੀ ਜਾਂਦਾ। ਭੈਣ ਭਰਾ ਦਾ ਰਿਸ਼ਤਾ ਇੱਦਾਂ ਦਾ ਹੁੰਦਾ ਕਿ ਭੈਣ ਜਿੱਥੇ ਵੀ ਹੋਵੇ ਭਰਾ ਦਾ ਸਮਾਂ ਨਿਕਲਦਾ ਰਹਿੰਦਾ, ਜਾਂ ਭਰਾ ਜਿੱਥੇ ਹੋਵੇ ਭੈਣ ਦਾ ਸਮਾਂ ਵਧੀਆ ਨਿਕਲਦਾ, ਅਤੇ ਬਸ ਵਧੀਆ ਜਾਈ ਜਾਂਦਾ ਜੀ।
ਸ਼ਹਿਨਾਜ਼ ਨੂੰ ਤੁਸੀਂ ਬਾਲੀਵੁੱਡ 'ਚ ਡੈਬਿਊ ਕਰਦੇ ਦੇਖ ਲਿਆ, ਵਧੀਆ ਲੱਗੀ ਉਹਨਾਂ ਦੀ ਐਕਟਿੰਗ ਔਨ ਸਕਰੀਨ? ਸਲਮਾਨ ਖਾਨ ਦੇ ਨਾਲ ਸਕਰੀਨ ਸ਼ੇਅਰ ਕੀਤੀ ਹੈ, ਬਹੁਤ ਵੱਡੀ ਗੱਲ ਹੈ।
ਹਾਂਜੀ, ਮੈਨੂੰ ਬਹੁਤ ਵਧੀਆ ਵਧੀਆ ਲੱਗਦੀ ਉਹਦੀ ਐਕਟਿੰਗ। ਐਕਚੁਅਲੀ ਉਹ ਹੁਣ ਕਲਾਸਿਸ ਵੀ ਲਾਈਆਂ, ਉਹ ਥੀਏਟਰ ਵੀ ਕਰ ਰਹੀ ਆ ਅਤੇ she is improving day by day.
ਉਹਨਾਂ ਨੇ ਆਪਣੇ ਆਪ 'ਤੇ ਵੀ ਬਹੁਤ ਇੰਪਰੂਵ ਕੀਤਾ, ਆਪਣੀ ਐਕਟਿੰਗ 'ਤੇ ਵੀ ਬਹੁਤ ਜ਼ਿਆਦਾ ਇੰਪਰੂਵ ਕੀਤਾ ਹੈ ਨਾ।
ਹਾਂਜੀ ਹਾਂਜੀ।
ਤੇ ਤੁਸੀਂ ਸੋਚਿਆ ਬਾਲੀਵੁੱਡ 'ਚ ਜਾਣ ਦਾ, ਜ਼ਿਹਨ 'ਚ ਹੈ ਬਾਲੀਵੁੱਡ?
ਮੈਂ ਤਾਂ ਹਾਲੇ ਪੰਜਾਬੀ 'ਚ ਆ ਜਾ, ਫਿਰ ਕਿਤੇ ਬੋਲੀਵੁੱਡ 'ਚ। ਹਾਲੇ ਮੇਰਾ ਮੈਡਮ ਇਹ ਚੀਜ਼ ਆ ਕਿ ਮੈਨੂੰ ਜੋ ਮਿਲਦਾ ਰਹੇ ਵਧੀਆ ਮੈਂ ਕਰਦਾ ਰਹੂੰਗਾ। ਮੈਨੂੰ ਇੱਦਾਂ ਦਾ ਨਹੀਂ ਕਿ ਮੈਂ ਬੋਲੀਵੁੱਡ 'ਚ ਚੱਲ ਜਾਂ ਜਾਂ ਪੋਲੀਵੁੱਡ ਕਰ ਲਾਂ। ਬਸ ਮੈਨੂੰ ਇਹ ਆ ਕਿ ਮੈਂ ਭਾਵੇਂ ਯੂਟਿਊਬਰ ਹੀ ਬਣ ਜਾਂ, ਮੈਨੂੰ ਕੋਈ ਇੱਦਾਂ ਦਾ ਨਹੀਂ ਹੈਗਾ ਕਿ ਜੋ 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 ਮੈਂ, ਹਾਂਜੀ ਹਾਂਜੀ, ਮੈਂ ਜੋ ਹੈਗਾ ਵਾਂ ਕਿ ਮੈਨੂੰ ਇਹ ਕਿ ਬਸ ਕਰੀ ਜਾਵਾਂ।
ਵਲੌਗਸ ਵੀ ਬਣਾਉਂਦੇ ਹੋ ਤੁਸੀਂ? ਸ਼ਹਿਬਾਜ਼ ਨੂੰ ਖੁਸ਼ੀ ਕਿਸ ਚੀਜ਼ ਤੋਂ ਮਿਲਦੀ ਹੈ? ਖੁਸ਼ੀ ਦਾ ਰਾਜ਼ ਕੀ ਹੈ? ਖੁਸ਼ ਖੁਸ਼ ਰਹਿੰਦੇ ਤੁਸੀਂ ਬਹੁਤ।
ਸ਼ਬਾਜ਼ ਨੂੰ ਖੁਸ਼ੀ ਕਿਸ ਚੀਜ਼ ਤੋਂ ਮਿਲਣੀ ਹੈ? ਸ਼ਬਾਜ਼ ਹਮੇਸ਼ਾ ਉੱਦਾਂ ਹੀ ਖੁਸ਼ ਰਹਿੰਦਾ ਵਾ। ਨਾਲ ਦੇ ਤੁਹਾਡੇ ਆਸ ਪਾਸ ਤੁਹਾਡਾ ਸਰਾਊਂਡਿੰਗ ਉੱਦਾਂ ਦੀ ਹੋਣੀ ਚਾਹੀਦੀ ਹੈ ਜਿਹੜਾ ਵਧੀਆ ਹੋਵੇ, ਹਸਾਉਂਦੇ ਰਹਿਣ ਯਾਰ ਦੋਸਤ, ਤੁਹਾਡੀ ਫੈਮਿਲੀ, ਬਾਕੀ ਸਰਾਊਂਡਿੰਗਸ ਤੁਹਾਡੀ ਇੱਦਾਂ ਦੀ ਹੋਣੀ ਚਾਹੀਦੀ ਜਿਹੜੇ ਹੱਸਦੇ ਹਸਾਉਂਦੇ ਰਹਿਣ, ਅਤੇ ਮੇਰੀ ਉੱਦਾਂ ਦੀ ਹੈਗੀ ਆ ਸਰਾਊਂਡਿੰਗ ਅਤੇ that's why ਮੈਂ ਇੰਗਲਿਸ਼ ਮੇਰੀ ਜ਼ਿਆਦਾ ਨਿਕਲੀ ਦੀ ਹੈ ਵੈਸੇ ਨਾ, that's why.
ਓ ਮਾਈ ਗੋਡ। ਅੱਛਾ, ਜਦੋਂ ਫੈਮਿਲੀ 'ਚ ਸਾਰੇ ਇਕੱਠੇ ਹੁੰਦੇ ਹੋ ਤੁਸੀਂ ਹਨਾ, ਜਦੋਂ ਬੰਦਾ ਇੱਕ ਪਬਲਿਕ ਫਿਗਰ ਬਣ ਜਾਂਦਾ ਤੇ ਮਾਹੌਲ ਕਿਹੋ ਜਿਹਾ ਹੁੰਦਾ ਪਰਿਵਾਰ ਦਾ? ਸ਼ਹਿਨਾਜ਼ ਵੀ ਆਉਂਦੀ ਹੈ, ਤੁਸੀਂ ਵੀ ਜਾਂਦੇ ਹੋ, ਤੇ ਕਿਹੋ ਜਿਹਾ ਮਾਹੌਲ ਹੋ ਜਾਂਦਾ?
ਪਬਲਿਕ ਫਿਗਰ ਬਣਨ ਨਾਲ ਤੁਹਾਡਾ ਕੋਈ ਫਰਕ ਨਹੀਂ ਪੈਂਦਾ, ਉਹ ਲੋਕਾਂ 'ਚ ਪੈਂਦਾ ਥੋੜ੍ਹਾ ਜਿਹਾ। ਫੈਮਿਲੀ ਤਾਂ ਫੈਮਿਲੀ ਹੁੰਦੀ ਹੈ ਜਿੱਦਾਂ ਥੋੜ੍ਹਾ ਬਹੁਤਾ। ਹਾਂ, ਪਬਲਿਕ ਫਿਗਰ ਦਾ ਇਹ ਆ ਆਪਣੇ ਅੱਜ ਕੱਲ੍ਹ ਮੈਂ ਤੁਹਾਨੂੰ ਸੱਚ ਦੱਸਦਾ ਕਿ ਜਿਹੜੇ ਆਪਣੇ ਰਿਸ਼ਤੇਦਾਰ ਹੁੰਦੇ ਆ ਕਈ, ਜਿਨ੍ਹਾਂ ਨੇ ਆਪਾਂ ਨੂੰ ਬੁਲਾਇਆ ਨਹੀਂ ਹੁੰਦਾ ਜਾਂ ਕਦੀ ਨਹੀਂ, ਉਹ ਵੀ ਤੁਹਾਡੇ ਤੋਂ ਆਉਂਦੇ ਆ after being a public figure, ਅਤੇ ਉਹ ਚੀਜ਼ਾਂ ਥੋੜ੍ਹੀਆਂ ਕਨਵਰਟ ਹੋ ਜਾਂਦੀਆਂ। ਬੰਦਾ ਸੋਚਦਾ ਯਾਰ ਇਹ ਕੀ ਚੀਜ਼ ਆ। ਕਹਿੰਦੇ ਇੱਕ ਦੁਨੀਆ ਦਾ ਦਸਤੂਰ ਆ, ਚੜ੍ਹਦੇ ਨੂੰ ਸਲਾਮਾਂ। ਹਾਂ, ਅਤੇ ਉਹੀ ਹੁੰਦਾ ਵਾ ਅੱਜ ਕੱਲ੍ਹ ਦੁਨੀਆ 'ਚ, ਅਤੇ ਬਾਕੀ ਵਧੀਆ ਲੱਗਦਾ, ਵਧੀਆ ਟਾਈਮ ਪਾਸ ਹੋਈ ਜਾਂਦਾ।
ਤੁਹਾਡੇ ਉਹ ਰਿਸ਼ਤੇਦਾਰ ਅੱਜ ਤੁਹਾਨੂੰ ਫੋਨ ਕਰਦੇ ਆ ਜਿਹੜੇ ਕਦੀ ਕਹਿੰਦੇ ਸੀ ਇਹਨੇ ਕੀ ਬਣਨਾ ਜ਼ਿੰਦਗੀ 'ਚ, ਇਹਨੇ ਕੀ ਕਰਨਾ ਹੈ?
ਉਹ ਨਾਲ ਰਹਿੰਦੇ ਆ ਉਹ।
ਤੇ ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਹੋ?
ਮੈਂ ਸਾਰਾ ਗੱਲ ਮੂੰਹ 'ਤੇ ਕਰਦਾ ਹੁੰਦਾ, ਮੈਂ ਸਾਰਾ ਕੁਝ ਮੇਰਾ ਹੈ, ਮੈਂ ਮੂੰਹ 'ਤੇ ਕਰਦਾ ਹੁੰਦਾ।
ਅੱਛਾ, ਸ਼ਹਿਬਾਜ਼ ਨੂੰ ਪੰਜਾਬੀ ਇੰਡਸਟਰੀ ਦੇ ਵਿੱਚ ਫੇਵਰੇਟ ਆਰਟਿਸਟ ਜਾਂ ਫੇਵਰੇਟ ਸਿੰਗਰ ਦੀ ਗੱਲ ਕਰੀਏ ਤਾਂ ਕੌਣ ਹੈ ਉਹ?
ਅਤੇ ਮੈਨੂੰ ਸਿੱਧੂ ਮੂਸੇਵਾਲਾ ਵਧੀਆ ਲੱਗਦਾ ਸੀ। ਹਾਂਜੀ।
ਤੇ ਜਦੋਂ ਉਹਨਾਂ ਦੀ ਇਹ ਖਬਰ ਬਾਰੇ ਸੁਣਿਆ ਕਿ ਉਹ ਦੁਨੀਆ 'ਚ ਨਹੀਂ ਰਹੇ, ਕੀ ਦਿਮਾਗ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਆਈ?
ਦੇਖੋ ਜੀ, ਮੈਂ ਟੂ ਬੀ ਫਰੈਂਕ, ਜੋ ਸਿੱਧੂ ਮੂਸੇਵਾਲਾ ਆਰਟਿਸਟ ਸੀ, ਆਪਣਾ ਆਪਣਾ ਤੇ ਇਹ ਕੰਮ ਆ ਕਿ ਆਪਾਂ ਸਿੱਧੀ ਜਿਹੀ ਗੱਲ ਮੂੰਹ 'ਤੇ ਕਰੀਦੀ ਆ, ਉਹਦੇ ਵਰਗਾ ਆਰਟਿਸਟ ਨਾ ਆਉਣਾ ਅਤੇ ਨਾ ਹੈਗਾ, ਕਿਉਂਕਿ ਇੱਕ ਬੋਲੀਵੁੱਡ ਇੱਕ ਹੋਲੀਵੁੱਡ ਚੀਜ਼ ਹੁੰਦੀ ਆ ਕਿ ਬੰਦਾ ਤੁਹਾਨੂੰ ਹੋਲੀਵੁੱਡ ਤੱਕ ਲੈ ਜੇ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ। ਉਹਨਾਂ 'ਚ ਬਹੁਤ ਕਲਾ ਸੀ ਅਤੇ ਬਹੁਤ ਵਧੀਆ ਕੰਮ ਕਰ ਰਹੇ ਸੀ। ਐਂਡ ਬਾਕੀ ਜੋ ਉੱਤੇ ਵਾਲੇ ਨੂੰ ਮਨਜ਼ੂਰ ਉਹ, ਅਤੇ ਬਾਕੀ ਬਹੁਤ ਵਧੀਆ ਆਰਟਿਸਟ ਸੀ। ਮਤਲਬ ਇੱਦਾਂ ਦਾ ਆਰਟਿਸਟ ਮੇਰੇ ਖਿਆਲ ਨਾਲ ਨਹੀਂ ਆ ਸਕਦਾ ਕੋਈ ਇਨ ਸਿੰਗਿੰਗ ਐਂਡ ਰਾਈਟਿੰਗ 'ਚ।
ਉਹਨਾਂ ਦੇ ਗੀਤ ਜੀ, ਉਹਨਾਂ ਦੇ ਗੀਤ ਰੀਸੈਂਟ ਜਿਹੜਾ ਆਇਆ ਮੇਰਾ ਨਾਂ, ਉਹ ਵੀ ਬਹੁਤ ਪਪੂਲਰ ਹੋਇਆ। ਉਹਨਾਂ ਨੇ YouTube 'ਤੇ 20 ਮਿਲੀਅਨ ਕ੍ਰੋਸ ਕੀਤੇ।
ਹਾਂਜੀ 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 ਹਾਂਜੀ।
ਉਹਨਾਂ ਦੇ ਹਰ ਗਾਣਾ ਦੂਸਰੇ ਦਿਨ ਬਿਲਬੋਰਡ 'ਤੇ ਹੁੰਦਾ। ਉਹ ਸਾਰੀਆਂ ਕਮੀਆਂ ਤੁਹਾਨੂੰ ਲੱਗਦਾ ਕੋਈ ਪੂਰੀ ਕਰ ਸਕਦਾ?
ਜੀ ਮੈਂ ਦੇਖੋ, ਮੈਂ ਜ਼ਿਆਦਾ ਇਹ ਚੀਜ਼ਾਂ 'ਚ ਉਹ ਦਿੰਦਾ ਨਹੀਂ ਇੰਟਰਸਟ, ਕਿਉਂਕਿ ਆਪਾਂ ਨੂੰ ਮੂਸੇਵਾਲਾ ਵਧੀਆ ਲੱਗਦਾ ਸੀ। ਕਮੀਆਂ ਦੇਖੋ, ਹਰ ਕਿਸੇ ਦਾ ਨਾ ਟਾਈਮ ਹੁੰਦਾ, ਟਾਈਮ ਹੁੰਦਾ ਸੀ। ਹੁਣ ਮੈਂ ਤੁਹਾਨੂੰ ਜੈਨੂਅਨ ਜਿਹੀ ਗੱਲ ਦੱਸਦਾ ਕਿ ਪਹਿਲਾਂ ਹੁੰਦਾ ਸੀ ਕਰਨ ਔਜਲੇ ਦਾ ਟਾਈਮ ਕਹਿੰਦਾ, ਫਿਰ ਮੂਸੇ ਵਾਲੇ ਦਾ ਆਇਆ, ਫਿਰ ਹੁਣ ਇਹਨਾਂ ਨੂੰ ਜੋ ਮੈਨੂੰ ਲੱਗਦਾ ਫਿਰ ਨਵੇਂ ਆ ਗਏ, ਆਹ ਏਪੀ ਢਿੱਲੋਂ ਆ ਗਿਆ, ਫਿਰ ਉਸ ਤੋਂ ਬਾਅਦ ਫਿਰ ਇੱਕ ਹੋਰ ਨਵਾਂ ਆ ਗਿਆ, ਸ਼ੋਭਾ ਆ ਗਿਆ। ਮਤਲਬ ਟਾਈਮ ਬਦਲਦਾ ਰਹਿੰਦਾ, ਹਰ ਕੋਈ ਹਰ ਕਿਸੇ 'ਚ ਟੈਲੈਂਟ ਆ। ਹੌਲੀ ਹੌਲੀ ਆਪਣੇ ਪੰਜਾਬ 'ਚ ਬਹੁਤ ਟੈਲੈਂਟ ਇੱਦਾਂ ਦਾ ਹੈਗਾ ਜਿਹੜਾ ਓਵਰਕਮ ਕਰ ਲੂਗਾ। ਬਟ ਜੋ ਲਿਖਤ ਉਹ ਆਪਣੀ ਗਾਣਿਆਂ 'ਚ ਲਿਖ ਗਿਆ, ਜੋ ਆਪ ਦਾ ਵਧੀਆ ਜੋ ਜੋ ਹੈਗਾ ਸੀ ਮਤਲਬ ਕਰ ਗਿਆ, ਮੈਨੂੰ ਨਹੀਂ ਲੱਗਦਾ ਕਿ ਉੱਦਾਂ ਦੀ ਕੋਈ ਲਿਖਤ ਲਿਖ ਸਕਦਾ। ਬਾਕੀ ਗਾਉਣ ਨੂੰ ਤਾਂ ਮੈਂ ਵੀ ਗਾ ਲੈਂਦਾ, ਗਾਉਣਾ ਕੋਈ ਔਖਾ ਕੰਮ ਨਹੀਂ ਹੁੰਦਾ, ਬਟ ਤੁਹਾਡੀ ਰਾਈਟਿੰਗ, ਤੁਹਾਡੀ ਕੰਪੋਜੀਸ਼ਨ, ਤੁਹਾਡੇ 'ਚ ਇਹ ਟੈਲੈਂਟ ਬਹੁਤ ਜ਼ਰੂਰੀ ਹੈ ਜੋ ਉਹਦੇ 'ਚ ਸੀ। ਐਂਡ ਬਹੁਤ ਵਧੀਆ। ਆਪਾਂ ਕਿਤੇ ਬਾਹਰ ਜਾਈਦਾ ਕਿ ਫੋਰ ਐਗਜ਼ਾਮਪਲ ਲਾ ਲਓ, ਮੈਂ ਦੁਬਈ ਗਿਆ ਸੀ ਅਤੇ ਆਫਟਰ ਉਹਨਾਂ ਦੀ ਡੈਥ ਤੋਂ ਬਾਅਦ ਲੋਕ ਸਿੱਧੂ ਸਿੱਧੂ ਮੂਸੇਵਾਲਾ ਕਰਦੇ ਸੀ, ਅਤੇ ਆਪਣੇ ਆਪ ਨੂੰ ਪ੍ਰਾਊਡ ਫੀਲ ਹੁੰਦਾ ਕਿ ਯਾਰ ਮੂਸੇਵਾਲਾ ਇੱਕ ਹੈਗਾ ਸੀ, ਅਤੇ ਦੁੱਖ ਵੀ ਹੁੰਦਾ ਕਿ ਉਹ ਅੱਜ ਕਿਉਂ ਨਹੀਂ ਹੈਗਾ।
ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੀ ਫੈਨ ਫੋਲੋਇੰਗ ਵੀ ਆਏ ਦਿਨ ਵੱਧਦੀ ਜਾਂਦੀ ਹੈ, ਡਬਲ ਹੋ ਰਹੀ ਹੈ, ਮਤਲਬ ਐਸਾ ਪਹਿਲੀ ਵਾਰੀ ਹੋਇਆ।
ਦੇਖੋ, ਮੈਂ ਐਸਾ ਪਹਿਲੀ ਵਾਰ ਨਹੀਂ ਹੋਇਆ। ਇਹ ਨਾ ਚੜ੍ਹਦੇ ਨੂੰ ਸਲਾਮਾਂ, ਮੈਂ ਤੁਹਾਨੂੰ ਦੱਸਿਆ ਨਾ, ਇਹ ਕੀ ਨਾਮ ਆ, ਜਦੋਂ ਨਾ ਬੰਦਾ ਜਿੰਦਾ ਹੁੰਦਾ ਉਦੋਂ ਕਦਰ ਬਹੁਤ ਲੋਕੀ ਘੱਟ ਕਰਦੇ ਆ।
ਜੀ।
ਮੈਨੂੰ ਜੋ ਗੰਦੀ ਗੱਲ ਲੱਗਦੀ ਆ, ਬਹੁਤ ਗੰਦੀ ਗੱਲ ਆ ਲੋਕਾਂ ਦੀ ਕਿ ਜਦੋਂ ਬੰਦਾ ਜਿੰਦਾ ਵਾ ਉਹਨੂੰ ਬਹੁਤ ਕਦਰ ਘੱਟ ਦਿੰਦੇ ਆ। ਮਰੇ ਤੋਂ ਬਗੈਰ, ਮਰੇ ਨੂੰ ਉਹਨੂੰ ਕੀ ਵਿਚਾਰੇ ਨੂੰ ਪਤਾ ਕਿ ਮੈਨੂੰ ਇੰਨੀ ਇੱਜ਼ਤ ਮਿਲ ਰਹੀ, ਇੰਨੀ ਨਹੀਂ ਮਿਲ ਰਹੀ। ਮਤਲਬ ਤੁਸੀਂ ਜਿੰਦੇ ਨੂੰ ਵੀ ਓਨਾ ਪਿਆਰ ਦਿਓ ਜੇ ਤੁਸੀਂ ਕਰਦੇ ਹੋ, ਅਤੇ ਗਾਇਜ਼ ਜਿੰਦੇ ਨੂੰ ਪਿਆਰ ਕਰੋ, ਅਤੇ ਮਰੇ ਦਾ ਕਿਹਨੇ ਵੇਖਣਾ, ਕਿਹਨੇ ਨਹੀਂ ਵੇਖਣਾ।
ਜੀ, ਤੇ ਲਾਸਟ 'ਚ ਆਪਣੀ ਵੈਬ ਸੀਰੀਜ਼ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਡੀਅੰਸ ਨੂੰ?
ਵੈਬ ਸੀਰੀਜ਼, ਬਸ ਸਾਡੀ ਵੈਬ ਸੀਰੀਜ਼ ਚੱਲ ਪਏ ਅਤੇ ਤੁਸੀਂ ਗਾਇਜ਼ ਪਿਆਰ ਕਰਦੇ ਰਹੋ ਅਤੇ ਜ਼ਰੂਰ ਵੇਖਿਓ ਵੈਬ ਸੀਰੀਜ਼। ਅਤੇ ਵਧੀਆ ਵਧੀਆ ਆਰਟਿਸਟ ਨੇ, ਬਹੁਤ ਵਧੀਆ ਆਰਟਿਸਟ ਸ਼ਹਿਬਾਜ਼ ਆ, ਬਾਕੀ ਤਾਂ
ਬਾਕੀ ਵਧੀਆ ਨੇ। Thank you so much.
Thank you, thank you, thank.